ਜੀ ਕੱਲ ਮਿਤੀ 21 ਜੂਨ 2025 ਬਸਟੈਂਡ ਅਮਰਸ ਤੋਂ ਨੇੜੇ ਇੱਕ ਔਰਤ ਜਿਹੜੀ ਨਸ਼ੇ ਦੇ ਹਾਲਾਤ ਵਿੱਚ ਮਿਲੀ ਤੇ ਜਿਸ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ ਇਸ ਦੇ ਸਟ੍ਰਿਕਟ ਐਕਸ਼ਨ ਲੈਂਦੇ ਹੋਏ ਸਬਡਿਵੀਜ਼ਨ ਈਸਟ ਦੀ ਟੀਮ ਨੇ ਇਸ ਟੀਨ ਨੂੰ ਵੈਰੀਫਾਈ ਕਰਵਾਇਆ ਅਤੇ ਜਿਹੜੀ ਔਰਤ ਦਾ ਨਾਮ ਫਾਇਲ ਕੁਮਾਰੀ ਜੋ ਪੱਤੀ ਡਿਸਟ੍ਰਿਕਟ ਤਰਨਤਾਰਨ ਦੀ ਰਹਿਣ ਵਾਲੀ ਹੈ ਸਾਬਿਤ ਹੋਇਆ ਜਦੋਂ ਇਸ ਦਾ ਆਪਾਂ ਕ੍ਰਿਮੀਨਲ ਰਿਕਾਰਡ ਦੇਖਿਆ ਤੇ ਐਨਪੀ ਸੋਸ਼ਲ ਐਕਟੀਵਿਟੀ ਦੇ ਵਿੱਚ ਲਿਫਟ ਹੋਣ ਕਰਕੇ ਇਹ ਦਿੱਤੇ ਧਾਰਾ 126 170 ਬੀ ਐਨ ਐਸ ਐਸ ਦੀ ਕਰਦੇ ਹੋਏ ਇਸ ਨੂੰ 27 ਮਈ 2025 ਨੂੰ ਜੇਲ੍ਹ ਭੇਜਿਆ ਗਿਆ ਉੱਥੋਂ ਇਹ 2 6 2025 ਨੂੰ ਵਾਪਸ ਆਇਆ ਜੋ ਕਿ ਇਹ ਪਾਇਲ ਕੋ ਮਾਰੀ ਡਰੈਗਿਕਤ ਵੀ ਹੈਗੀ ਹੈ ਕਿ ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਚੱਲਦੀ ਪਈ ਹੈ ਯੁੱਧ ਨਸ਼ਿਆ ਵਿਰੁੱਧ ਉਸ ਦੇ ਅੰਤਰਗਤ ਆਪਾਂ ਇਸ ਲੇਡੀ ਨੂੰ 3 ਜੂਨ 6 ਜੂਨ ਅਤੇ 9 ਜੂਨ ਨੂੰ ਤਿੰਨ ਵਾਰ ਇਹਨੂੰ ਡੀਡਿਕਸ਼ਨ ਸੈਂਟਰ ਵਿੱਚ ਦਾਖਲ ਕਰਾਇਆ ਗਿਆ ਪਰੰਤੂ ਇਹਦੇ ਵੱਲੋਂ ਕੰਸੈਂਟ ਨਾ ਦੇਣ ਕਰਕੇ ਇਹਨੂੰ ਉਥੋਂ ਓਟ ਸੈਂਟਰ ਤੱਕ ਤਬਦੀਲ ਕੀਤਾ ਗਿਆ ਤੇ ਆਪਾਂ ਇਸ ਤੇ ਹਜੇ ਹੋਰ ਕਾਰਵਾਈ ਕਰਦੇ ਪਏ ਆ ਤੇ ਇਸ ਲੇਡੀ ਦਾ ਪਤਾ ਕਰਵਾ ਕੇ ਆਪਾਂ ਇਹਦੇ ਰੀਹੈਬਿਲਿਟੇਸ਼ਨ ਦੇ ਵਾਸਤੇ ਸਿਵਲ ਅਥਾਰਟिटीज ਐਨ ਜੀਓਜ਼ ਐਂਡ ਸਿਵਲ ਸੁਸਾਇਟੀਆਂ ਨਾਲ ਸੰਪਰਕ ਕੀਤਾ ਹੈ ਤੇ ਇਹਦੀ ਰੀਹੈਬਿਲਿਟੇਸ਼ਨ ਵਾਸਤੇ ਆਪਾਂ ਪ੍ਰਬੰਧ ਕਰ ਰਹੇ ਆ ਧੰਨਵਾਦ